ਕੀ 5 ਮੈਂਬਰੀ ਕਮੇਟੀ ਤੇ ਰੋਕ ਲੱਗ ਜਾਵੇਗੀ? ਕੀ ਅੱਜ 5 ਮੈਂਬਰੀ ਕਮੇਟੀ ਨੂੰ ਅਕਾਲੀ ਦਲ ਦੀ ਭਰਤੀ ਕਰਨ ਤੋਂ ਰੋਕਿਆ ਜਾਵੇਗਾ? ਵੱਡਾ ਹੁਕਮਨਾਮਾ ਆ ਸਕਦਾ ਹੈ ਕਿ 2 ਦਸੰਬਰ ਵਾਲੇ ਹੁਕਮਨਾਮੇ ਬਦਲੇ ਜਾਣ ਦੀ ਤਿਆਰੀ ਹੈ? ਇਹ ਕਣਸੋਆਂ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਕਾਫੀ ਤੇਜ਼ੀ ਨਾਲ ਜਿਹੜਾ ਉਹ ਤੂਲ ਫੜ ਰਹੀਆਂ ਨੇ। ਆਖਿਰਕਾਰ ਇਹ ਫੜ ਕਿਉਂ ਰਹੀਆਂ ਨੇ? ਕਿਉਂਕਿ ਦੋ ਮੀਟਿੰਗਾਂ ਨੇ ਅੱਜ ਬੜੀਆਂ ਅਹਿਮ ਪੰਜਾਬ ਦੀ ਸਿਆਸਤ ਦੇ ਲਈ। ਇੱਕ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ, ਵਰਕਿੰਗ ਕਮੇਟੀ ਦੀ ਮੀਟਿੰਗ ਹੈ ਤੇ ਦੂਜੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੱਦੀ ਗਈ ਇਕੱਤਰਤਾ ਬੜੀ ਕਾਹਲੀ ਚ ਸੱਦੀ ਗਈ ਹੈ, ਜਿਸ ਤੋਂ ਬਾਅਦ ਕਈ ਚਰਚਾਵਾਂ ਨੇ ਜ਼ੋਰ ਫੜਿਆ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਅੱਜ ਦਾ ਦਿਨ ਪੰਥਕ ਸਿਆਸਤ ਤੇ ਸਿਆਸਤ ਦੇ ਲਈ, ਦੋਵਾਂ ਦੇ ਲਈ ਬੜਾ ਅਹਿਮ ਹੋ ਸਕਦਾ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ, ਜਿਹਦਾ ਬਾਦਲ ਧੜੇ ਦੀ ਜਿਹਦਾ ਅਗਵਾਈ ਕਰ ਰਿਹਾ ਹੈ, ਉਹਨੇ ਮੀਟਿੰਗ ਸੱਦੀ ਹੈ, ਆਪਣੀ ਬੈਠਕ ਸੱਦੀ ਹੈ ਆਪਣੀ ਵਰਕਿੰਗ ਕਮੇਟੀ ਦੀ, ਜਿਸ 'ਚ ਫੈਸਲਾ ਹੋਣਾ ਹੈ ਕਿ ਪ੍ਰਧਾਨ ਕਿੱਦਣ ਬਣਾਇਆ ਜਾਣਾ ਹੈ ਸੁਖਬੀਰ ਬਾਦਲ ਨੂੰ, ਇਹੀ ਫੈਸਲਾ ਹੋਣਾ। ਦੂਜੇ ਪਾਸੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਜੋ ਕਿ ਇਸ ਸਮੇਂ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸੱਦੀ ਹੈ। ਇਹ ਦੋ ਇਕੱਤਰਤਾਵਾਂ ਅਹਿਮ ਨੇ, ਪਰ ਜਿਹੜੀ ਦੂਜੀ ਇਕੱਤਰਤਾ ਹੈ ਉਹ ਇਸ ਕਰਕੇ ਉਹਦੇ ਵੱਲ ਵਿਸ਼ੇਸ਼ ਧਿਆਨ ਜਾਂਦਾ ਹੈ ਕਿਉਂਕਿ ਉਹ ਜਿਸ ਮਾਹੌਲ 'ਚ ਸੱਦੀ ਗਈ ਤੇ ਜਿਸ ਵੇਲੇ ਸੱਦੀ ਗਈ, ਟਾਈਮਿੰਗ ਆਇਆ ਉਹਦੀ। ਉਹ ਅੱਜ ਮੈਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਿਹਾ ਉਸ ਮੀਟਿੰਗ ਤੋਂ ਲਗਭਗ ਘੰਟਾ ਕੁ ਪਹਿਲਾਂ, ਤੁਹਾਡੇ ਕੋਲ ਸ਼ਾਇਦ ਖਬਰ ਬਾਅਦ ਚ ਅੱਪੜੇ ਵੀ 9:30 ਵਜੇ। ਅਕਸਰ ਅਮੂਮਨ ਸੁਣਿਆ ਕਿ 11 ਵਜੇ ਮੀਟਿੰਗ ਹੁੰਦੀ ਹੈ, 12 ਵਜੇ, ਕਿਉਂਕਿ ਕਿਸੇ ਨੇ ਕਿਤੋਂ ਆਉਣਾ ਹੁੰਦਾ, ਕਿਸੇ ਨੇ ਕਿਤੋਂ, ਪਰ ਬੜੀ ਕਾਹਲੀ 'ਚ ਸੱਦੀ ਗਈ ਹੈ। ਕੁਝ ਲੋਕ ਇਸ ਨੂੰ ਲਿੰਕ ਡੀ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੁਝ ਲੋਕਾਂ ਦਾ ਚਰਚਾ ਇਹ ਹੈ ਕਿ 2 ਦਸੰਬਰ ਵਾਲੇ ਹੁਕਮਨਾਮਿਆਂ ਦੇ ਵਿੱਚ ਬਦਲਾਅ ਹੋ ਸਕਦਾ, ਉਹਨਾਂ ਨੂੰ ਉਸ ਹਿਸਾਬ ਦੇ ਨਾਲ ਢਾਲਿਆ ਜਾ ਸਕਦਾ ਜਾਂ ਤਾਂ ਜਿਸ ਹਿਸਾਬ ਦੇ ਨਾਲ ਕੋਈ ਚਾਹੁੰਦਾ ਹੋਵੇ। ਤੇ ਦੂਜੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਜਿਹੜੀ 5 ਮੈਂਬਰੀ ਕਮੇਟੀ ਆ ਉੱਤੇ ਰੋਕ ਲੱਗ ਸਕਦੀ ਹੈ ਤੇ ਬਡੂੰਗਰ ਤੇ ਧਾਮੀ ਤੋਂ ਵੀ ਸਪਸ਼ਟੀਕਰਨ ਮੰਗੇ ਜਾ ਸਕਦੇ ਨੇ। ਇਹ ਚਰਚਾਵਾਂ ਨੇ। ਦੇਖੋ, ਇਹ ਚਰਚਾਵਾਂ ਕਿਉਂ ਪੈਦਾ ਹੋਈਆਂ? ਅੱਜ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਬੈਠਕ ਹੈ। ਲੋਕ ਇਹ ਕਹਿ ਰਹੇ ਨੇ, ਜਾਣਕਾਰਾਂ ਦੇ ਅੰਦਰ ਇਹ ਚਰਚਾ ਬੜੀ ਜ਼ੋਰਾਂ ਨਾਲ ਹੈ ਕਿ ਕਾਹਲੀ 'ਚ ਜਾਂ ਕਹਿ ਲਈਏ ਕਿ ਫਟਾਫਟ ਸਵੇਰੇ ਸਵਖਤੇ ਹੀ ਮੀਟਿੰਗ ਸੱਦ ਲੈਣ ਦਾ ਮਤਲਬ ਇਹ ਹੈ ਕਿ ਉਹ ਫੈਸਲੇ ਜਿਹੜੇ ਅਕਾਲੀ ਦਲ ਦੀ ਕੋਰ ਕਮੇਟੀ 'ਚ ਹੋਣੇ ਨੇ, ਉਦੋਂ ਪਹਿਲਾਂ ਇੱਕ ਰਾਹ, ਇੱਕ ਪਾਸਜ, ਇੱਕ ਰਾਹ ਪੱਧਰਾ ਕਰਕੇ ਦਿੱਤਾ ਜਾ ਸਕੇ। ਜਾਂ ਤਾਂ 5 ਮੈਂਬਰੀ ਕਮੇਟੀ ਖਤਮ ਕਰ ਦਿੱਤੀ ਜਾਵੇ ਜਾਂ ਉੱਤੇ ਰੋਕ ਲਾ ਦਿੱਤੀ ਜਾਵੇ ਜਾਂ ਉਹਦੇ 'ਚ ਕੁਝ ਲੋਕ ਹੋਰ ਵਾੜ ਦਿੱਤੇ ਜਾਣ ਅਕਾਲੀ ਦਲ ਦੇ ਜਾਂ ਇਸ ਤਰ੍ਹਾਂ ਦਾ। ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਦੋ ਚੀਜ਼ਾਂ ਨੇ ਕਿ ਇੱਕ ਤਾਂ ਵਿਸਾਖੀ ਤੋਂ ਪਹਿਲਾਂ 10 ਤਰੀਕ ਤੱਕ ਜਿਹੜਾ ਸੁਖਬੀਰ ਬਾਦਲ ਨੂੰ ਇੱਕ ਵਾਰ ਫਿਰ ਪ੍ਰਧਾਨ ਬਣਾ ਲਿਆ ਜਾਵੇਗਾ, ਕਿਉਂਕਿ ਮੈਂ ਤੁਹਾਨੂੰ ਕੱਲ੍ਹ ਹੀ ਕਿਹਾ ਸੀ ਕਿ ਦੂਜਾ ਧੜਾ ਹੀ ਹਾਵੀ ਹੋਣਾ ਲੱਗਦਾ ਇੰਜ ਹੈ। ਇੱਕ ਕਣਸੋ ਦਿੱਲੀ ਤੋਂ ਆ ਰਹੀ ਹੈ ਵੱਖ-ਵੱਖ ਰੂਪਾਂ ਦੇ ਵਿੱਚ ਕਿ ਵਿਸਾਖੀ ਤੋਂ ਬਾਅਦ ਵੀ ਹੋ ਸਕਦਾ ਹੈ।
ਜਿਹੜੀ ਅੱਜ ਵਾਲੀ ਮੀਟਿੰਗ ਜਿਹੜੀ ਅਕਾਲੀ ਦਲ ਤਾਂ ਆਪਣਾ ਫੈਸਲਾ ਲੈ ਲਵੇਗਾ। ਇਹ ਹੋ ਸਕਦਾ ਹੈ ਕਿ ਅਕਾਲੀ ਦਲ ਬਾਅਦ ਚ ਕਹਦੇ ਕਿ ਜੀ ਹੁਣ ਤਾਂ ਸਿੰਘ ਸਾਹਿਬ ਨੇ ਇਹ ਕਹਿਤਾ ਤੇ ਉਸ ਹਿਸਾਬ ਦੇ ਨਾਲ ਫੈਸਲੇ ਲਵੇ। ਜੋ ਐਲਾਨੀਆ ਆਇਆ, ਜੋ ਬਿਆਨ ਆਇਆ, ਪ੍ਰੈਸ ਰਿਲੀਜ਼ ਆਇਆ ਸਿੰਘ ਸਾਹਿਬ ਦੇ ਵੱਲੋਂ, ਅਕਾਲ ਤਖਤ ਦੇ ਸਕੱਤਰੇਤ ਦੇ ਵੱਲੋਂ, ਉਹ ਇਹ ਹੈ ਕਿ ਕਿਉਂਕਿ ਖਾਲਸਾ ਸਾਜਣਾ ਦਿਵਸ ਆ ਰਿਹਾ, ਵਿਸਾਖੀ ਆ ਰਹੀ ਹੈ, ਤੇ ਉਸ ਦੇ ਮੱਦੇਨਜ਼ਰ ਉਸ ਮੁੱਦੇ ਨੂੰ ਵਿਚਾਰਿਆ ਜਾਣਾ ਤੇ ਪੰਥ ਦੇ ਹੋਰ ਚਲੰਤ ਮੁੱਦੇ ਆ ਜਿਹੜੇ ਉਹ ਵਿਚਾਰੇ ਜਾਣਗੇ। ਚਲੰਤ ਦਾ ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ ਫਿਰ ਪੰਥ ਦਾ ਹਰਿਆਵਲ ਦਸਤਾ ਸ਼੍ਰੋਮਣੀ ਅਕਾਲੀ ਦਲ ਹੈ ਤੇ ਉਹਦੇ ਬਾਰੇ ਫੈਸਲਾ ਜਿਹੜਾ ਉਹ ਲਿਆ ਜਾਣਾ। ਤੇ ਇਹ ਵੀ ਹੋ ਸਕਦਾ ਕਿ ਜਿਹੜੀਆਂ ਚਿੱਠੀਆਂ ਅਗਾਹੇ ਬਗਾਹੇ ਗਈਆਂ ਉਹਨਾਂ ਨੂੰ ਆਧਾਰ ਬਣਾ ਕੇ 5 ਮੈਂਬਰੀ ਕਮੇਟੀ ਦੇ ਉੱਤੇ ਜਿਹੜਾ ਉਹ ਉਹਨੂੰ ਡੱਬੇ 'ਚ ਬੰਦ ਕਰਕੇ ਰੱਖਣ ਦੀ ਕੋਸ਼ਿਸ਼ ਹੋਵੇ। ਪਰ ਇਸ ਸਭ ਕਾਸੇ 'ਚ ਦੋ ਸਵਾਲ ਬੜੇ ਅਹਿਮ ਉੱਭਰਦੇ ਆ। ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਕੁਝ ਦਿਨ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਕੰਪਲੈਕਸ ਦੇ ਅੰਦਰ ਇੱਕ ਕਹਿ ਲਈਏ ਕਿ ਖਾੜਕੂ ਸਿੰਘ ਸੀਗੇ ਜਿਨ੍ਹਾਂ ਦਾ ਭੋਗ ਸੀਗਾ ਜਿਹੜਾ ਉਹ ਦਲ ਖਾਲਸਾ ਨੇ ਪਾਇਆ, ਉੱਥੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਸਰੋਪਾ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ, ਉਹਨਾਂ ਨੂੰ ਸਰੋਪਾ ਨਹੀਂ ਦੇਣ ਦਿੱਤਾ ਗਿਆ ਤੇ ਕਿਹਾ ਗਿਆ ਕਿ ਤੁਹਾਡੀ ਜਿਹੜੀ ਪੰਥਕ ਮਾਨਤਾ ਹਜੇ ਤੱਕ ਉਹ ਜਿਹੜੀ ਹੈ ਸਵਾਲੀਆ ਨਿਸ਼ਾਨ ਦੇ ਅੰਦਰ ਹੈ, ਪ੍ਰਸ਼ਨ ਚਿੰਨ੍ਹ ਦੇ ਅੰਦਰ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਉਹਨਾਂ ਦੀ ਨਿਯੁਕਤੀ ਹੋਈ, ਪਹਿਲਾਂ ਵਾਲੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਦਸਤਾਰਬੰਦੀ ਹੋਈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਨੇ, ਇਸ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਤੁਹਾਡੀ ਜਿਹੜੀ ਪੰਥ ਦੇ ਅੰਦਰ ਮਾਨਤਾ ਨੂੰ ਲੈ ਕੇ ਦੁਚਿੱਤੀਆਂ ਨੇ, ਜਾਂ ਕਹਿ ਲਈਏ ਕਿ ਵੀ ਪੂਰੀ ਤਰ੍ਹਾਂ ਨਾਲ ਪੰਥ ਨੇ ਹਜੇ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ। ਇਸ ਕਰਕੇ ਕੀ ਗਿਆਨੀ ਕੁਲਦੀਪ ਸਿੰਘ ਅੱਜ ਵਾਲੇ ਮਾਮਲੇ, ਦੇਖੋ ਵੱਡਾ ਪ੍ਰਸ਼ਨ ਇਹ ਹੈ ਕਿ ਕੋਈ ਫੈਸਲਾ ਲੈਣਗੇ ਕਿ ਉਹਨੂੰ ਪੰਥ ਪ੍ਰਵਾਨ ਕਰੇਗਾ ਜਾਂ ਉਹ ਇਸ ਹੈਸੀਅਤ 'ਚ ਹੈ ਨੇ, ਇਸ ਪੋਜੀਸ਼ਨ 'ਚ ਨੇ ਕਿ ਉਹ ਕੋਈ ਇਸ ਤਰ੍ਹਾਂ ਦਾ ਡਿਸੀਜਨ ਲੈ ਸਕਣ, ਇਸ ਤਰ੍ਹਾਂ ਦਾ ਫੈਸਲਾ ਲੈ ਸਕਣ ਜਿਹੜਾ ਬਾਅਦ 'ਚ ਅੱਗੇ ਜਾ ਕੇ ਫਿਰ ਇੱਦਾਂ ਲੱਗੇ ਕਿ ਵੀ ਜਿਹੜੀ ਅਕਾਲ ਤਖਤ ਦੀ ਮਰਿਆਦਾਵਾਂ ਨੇ, ਉਹਦੀ ਸਰਵ ਉੱਚਤਾ ਹੈ, ਉਸ ਨੂੰ ਜਿਹੜਾ ਕਿਤੇ ਨਾ ਕਿਤੇ ਨੁਕਸਾਨ ਨਾ ਪਹੁੰਚਾ ਦੇਵੇ। ਮੈਨੂੰ ਲੱਗਦਾ ਇੰਝ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਉੱਤੇ ਦਬਾਅ ਤਾਂ ਹੋਵੇਗਾ ਕਿ ਉਹ ਕੋਈ ਐਸਾ ਫੈਸਲਾ ਲੈਣ, ਪਰ ਮਾਹੌਲ ਦੀ ਨਜ਼ਾਕਤ ਨੂੰ ਦੇਖਦਿਆਂ ਉਹ ਫੈਸਲਾ ਨਹੀਂ ਲੈਣਗੇ। ਜੇ ਲੈ ਵੀ ਲਿਆ, ਮੰਨ ਲੈਂਦੇ ਹਾਂ ਲੈ ਵੀ ਲਿਆ, ਤਾਂ ਉਹ ਕਬੂਲ ਹੋਣ ਵਾਲਾ ਨਹੀਂ ਹੈ, ਕਿਉਂਕਿ ਉਹਨਾਂ ਦੀ ਮਾਨਤਾ ਪਹਿਲਾਂ ਹੀ ਜਿਹੜੀ ਹੈ ਉਹ ਕਹਿ ਲਈਏ ਕਿ ਸਵਾਲੀਆ ਨਿਸ਼ਾਨ ਦੇ ਅੰਦਰ ਹੈ ਪੰਥ ਦੇ ਅੰਦਰ। ਦੂਜੀ ਗੱਲ ਇਹ ਹੈ ਕਿਉਂਕਿ ਦੇਖੋ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀ ਆਲ ਓਵਰ ਉਹਨਾਂ ਦੀ ਜਿਹੜੀ ਮਾਨਤਾ ਉਹ ਉਸ ਹਿਸਾਬ ਦੇ ਨਾਲ ਹਜੇ ਜਿਹੜੀ ਹੈ ਨਹੀਂ ਹੈ। ਤਾਂ ਇਹ ਦੋ ਵੱਡੇ ਸਵਾਲ ਨੇ। ਹੁਣ ਕਾਹਲੀ 'ਚ ਜਿਹੜੀ ਮੀਟਿੰਗ ਸੱਦੀ ਹੈ, ਇਹ ਇੱਕ ਸਵਾਲ ਤਾਂ ਇਹ ਵੀ ਖੜਾ ਕਰਦੀ ਹੈ ਕਿ ਐਡੀ ਕਾਹਲੀ ਕਾਹਦੀ ਪੈ ਗਈ, ਇਹ ਕਾਹਲੀ ਕਾਹਦੀ ਹੈ, ਕਿਉਂ ਹੈ? ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਕਿ ਇਹ ਇਸ ਕਰਕੇ ਹੈ ਕਿ ਫਟਾਫਟ ਜਿਹੜਾ ਮਸਲਾ ਵਿਚਾਰ ਲਿਆ ਜਾਵੇ ਤੇ ਅਕਾਲੀ ਦਲ ਨੂੰ ਇੱਕ ਪਾਸਸ ਦੇ ਦਿੱਤਾ ਜਾਵੇ। ਦੇਖਦੇ ਹਾਂ ਕਿ ਹੁੰਦਾ ਕੀ ਹੈ, ਪਰ ਫਿਲਹਾਲ ਜੇ 5 ਮੈਂਬਰੀ ਕਮੇਟੀ ਖਤਮ ਵੀ ਕੀਤੀ ਜਾਂਦੀ ਹੈ ਜਾਂ ਰੋਕ ਵੀ ਲਾਈ ਜਾਂਦੀ ਹੈ, ਮੈਨੂੰ ਨਹੀਂ ਲੱਗਦਾ ਕਿ ਉਸ ਨੂੰ ਹੁਣ ਮੰਨਿਆ ਜਾਵੇਗਾ, ਕਿਉਂਕਿ ਜੇ ਇਹ ਇਕੱਤਰਤਾ ਦੇ ਵਿੱਚ ਜੇ ਫੈਸਲਾ ਲਿਆ ਜਾਂਦਾ, ਕਿਉਂਕਿ ਤੁਹਾਡੀ ਆਪਣੀ ਜਿਹੜੀ ਹਸਤੀ ਆ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਤੇ ਇਹ ਪਹਿਲਾਂ ਚੀਜ਼ਾਂ ਦੂਰ ਕਰਨ ਵਾਲੀਆਂ ਹੋਣਗੀਆਂ। ਤੁਹਾਨੂੰ ਯਾਦ ਹੋਵੇਗਾ ਕਿ ਉਸੇ ਸਮਾਗਮ 'ਚ ਜਿਸ 'ਚ ਸਰੋਪਾ ਲੈਣ ਤੋਂ ਪਹਿਲਾਂ ਇਹ ਉਹਨਾਂ ਦਾ ਜਨਤਕ ਕੋਈ ਸਮਾਗਮ ਸੀਗਾ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ, ਉਸੇ ਤੇ ਉਹ ਮਹਾਰਾਜ ਦੀ ਤਾਬਿਆ ਤੇ ਜਾ ਕੇ ਬੈਠੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਤੇ ਬੈਠੇ ਤੇ ਕੁਝ ਕਿਸੇ ਸਿੰਘ ਨੇ ਉਹਨਾਂ ਦੇ ਕੰਨ 'ਚ ਕੁਝ ਆ ਕੇ ਆਖਿਆ ਤੇ ਉਸ ਤੋਂ ਬਾਅਦ ਉਹ ਤਾਬਿਆ ਤੋਂ ਵੀ ਉੱਠ ਪਏ। ਯਾਨੀ ਕਿ ਇਹ ਸਵਾਲ ਹੈ ਕਿ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਕੀ ਇਸ ਪੋਜੀਸ਼ਨ 'ਚ ਹੈ ਨੇ ਕਿ ਉਹ ਕੋਈ ਇਸ ਤਰ੍ਹਾਂ ਦਾ ਫੈਸਲਾ ਲੈ ਸਕਣ ਕਿ 2 ਦਸੰਬਰ ਵਾਲੇ ਹੁਕਮਨਾਮੇ ਉਲਟਾ ਦਿੱਤੇ ਜਾਣਗੇ? ਮੈਨੂੰ ਨਹੀਂ ਲੱਗਦਾ ਕਿ ਉਹ ਹੈ ਨੇ ਤੇ ਨਾ ਹੀ ਉਹ ਐਸਾ ਕਰਨਗੇ। ਜੇ ਉਹ ਕਰਦੇ ਨੇ ਤਾਂ ਫਿਰ ਇੱਕ ਝੋਲਾ ਹੋਰ ਵਧੇਗਾ ਤੇ ਇੱਕ ਝੋਲਾ ਜਿੰਨਾ ਜ਼ਿਆਦਾ ਵਧੇਗਾ, ਇਹ ਵੀ ਠੱਪਾ ਲੱਗ ਜਾਏਗਾ ਕਿ ਬਾਦਲ ਕੇ ਆਪਣੇ ਵਾਸਤੇ ਹੀ ਉਹਨਾਂ ਨੂੰ ਲੈ ਕੇ ਆਏ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਜਾ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਲਈ ਵੀ ਮੁਸ਼ਕਲ ਹੋ ਸਕਦੀਆਂ ਨੇ, ਪੰਥ ਲਈ ਤਾਂ ਫਿਰ ਹੈ ਹੀ।